ਸੜਨ ਵਾਲੇ ਕਿਸਾਨਾਂ ਦੇ ਖਿਲਾਫ ਸਰਕਾਰਾਂ ਦੇ ਵੱਲੋਂ ਸਖਤ ਐਕਸ਼ਨ ਕੀਤਾ ਜਾ ਰਿਹਾ ਹੈ ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਗੁੱਸਾ ਭਖਦਾ ਜਾ ਰਿਹਾ ਹੈ ਕਿਸਾਨ ਆਗੂ ਸਰਵਣ ਸਿੰਘ ਪੰਦੇੜ ਦੇ ਵੱਲੋਂ ਵੀਡੀਓ ਜਾਰੀ ਕਰਕੇ ਐਮਰਜੈਂਸੀ ਮੀਟਿੰਗ ਨੂੰ ਸੱਦਾ ਦਿੱਤਾ ਗਿਆ ਜਥੇਬੰਦੀਆਂ ਦੇ ਕਿਸਾਨ ਆਗੂ ਇਸ ਮੀਟਿੰਗ ਦੇ ਵਿੱਚ ਪਹੁੰਚਣਗੇ ਤੇ ਸਰਕਾਰਾਂ ਦੇ ਖਿਲਾਫ ਅਗਲੀ ਰਣਨੀਤੀ ਦਾ ਐਲਾਨ ਕਰਨਗੇ ਤੁਹਾਨੂੰ ਦੱਸਿਆ ਕਿ ਸੁਪਰੀਮ ਕੋਰਟ ਦੀ ਟਿੱਪਣੀ ਦਾ ਵੀ ਕਿਸਾਨ ਆਗੂਆਂ ਦੇ ਵੱਲੋਂ ਸਖਤ ਵਿਰੋਧ ਕੀਤਾ ਗਿਆ ਸੀ ਤੇ ਇਹ ਵੀ ਹੁਣ ਕਿਹਾ ਗਿਆ ਕਿ ਅੰਨਦਾਤਾ ਦੇ ਨਾਲ ਸਰਕਾਰਾਂ ਸ਼ਰਿਆਮ ਤੱਕਾ ਕਰ ਰਹੀਆਂ ਨੇ ਇਹ ਵੀ ਉਹਨਾਂ ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸਾਨਾਂ ਦੇ ਨਾਲ ਇੰਨਾ ਤੱਕਾ ਹੋਵੇਗਾ ਤਾਂ ਨੇਪਾਲ ਵਾਲਾ ਹਾਲ ਵੀ ਕਿਸਾਨ ਕਰ ਸਕਦੇ ਨੇ ਕੀ ਕੁਝ ਕਹਿਣਾ ਸੀ ਸਰਵਨ ਸਿੰਘ ਪੰਦੇਰ ਦਾ ਤੁਸੀਂ ਵੀ ਸੁਣੋ ਮੈਂ ਸਰਵਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜੱਗੋ ਤੇਰ ਵੀ ਕਰ ਰਹੀ ਹੈਗੀਆ ਪਹਿਲੀ ਗੱਲ ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ ਜਿਹੜੀ ਸਰਬ ਉੱਚ ਅਦਾਲਤ ਨੇ ਕਿਹਾ ਸੀ ਵੀ 100% ਇਨਾਂ ਨੂੰ ਪ੍ਰਤੀਕੰਟਲ ਮਾਪਜਾ ਦਿਓ ਉਹ ਵੀ ਨਹੀਂ ਦਿੱਤਾ ਹੈਗਾ ਇੱਥੋਂ ਤੱਕ ਜਿਹੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਜਿਹੜੇ ਪਹਿਲੋਂ ਕਰਜ਼ਾਈ ਨੇ ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ ਫਿਰ ਕਣਕ ਬੀਜੀ ਉਸ ਕਣਕ ਤੇ ਸੁੰਡੀ ਪੈ ਗਈ ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਭੀ ਜਲੰਧਰ ਲੋਇਆਂ ਕੰਗ ਖੁਰਦਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਐਂਟਰੀ ਕੀਤੀ ਜੁਰਮਾਨਾ ਕਿਸਾਨਾਂ ਦਾ ਹੜਾਂ ਦੇ ਮਾਰੇ ਦਾ ਮਾਅਬਜ਼ਾ 20000 ਔਰ ਕਿਸਾਨ ਨੂੰ ਜੁਰਮਾਨਾ 30000 ਇਹ ਤੋਂ ਕਹਾ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਮ ਤੇ ਨਿਯੰਤਰ ਐਕਸਿਓ ਚ ਸੋਧ ਕਰਤੀ ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਕੱਲਾ ਜੁਰਮਾਨਾ ਅਰ ਕਿਸਾਨਾਂ ਵਾਲੀ ਕਰੋੜਾਂ ਦਾ ਜੁਰਮਾਨਾ ਸਜ਼ਾ ਵੀ ਬਰਕਰਾਰ ਆ ਕੱਲਾ ਇਹੀ ਨਹੀਂ ਜੜੀਆਂ ਅਦਾਲਤਾਂ ਨੇ ਜੜੀ ਜਿੰਨੀ ਅਫਸਰਸਾਈ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ ਕਿਸਾਨੀ ਦਾ ਡੀ ਮੋਰਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ ਸੀ ਚੇਤਾਵਨੀ ਦਿੰਨੇ ਆ ਵੀ ਭਾਈ ਜਿਵੇਂ ਤੁਸੀਂ ਵੇਖ ਰਹੇ ਹੋ ਲੈਨ ਲਾਕ ਦੇ ਵਿੱਚ ਜਿਵੇਂ ਜਨ ਜੀ ਆ ਕਿਤੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ ਅਫਸਰੋ ਤੇ ਅਦਾਲਤਾਂ ਦੇ ਜੱਜਾਂ ਨੂੰ ਕਹਿੰਨੇ ਆ ਜਨ ਜੀ ਨਾ ਚੱਲ ਜਾਵੇ ਭਰਾਓ ਇਸ ਕਰਕੇ ਬੇਨਤੀ ਕਰਦੇ ਆਂ ਵੀ ਮਸਲੇ ਦਾ ਹੱਲ ਕਰੋ ਅਰੇ ਢੋਲ ਤੱਕ ਅਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂਆਂ ਦਿੱਲੀ ਨਹੀਂ ਜਾਂਦਾ ਹੈਗਾ ਸਾਡਾ 2.5% ਧੂਏ ਤੇ ਇੰਨਾ ਜ਼ੁਲਮ ਔਰ ਜਿਹੜੀ ਇੰਡਸਟਰੀ 51% ਆਵਾਜਾਈ ਦੇ ਸੰਸਾਧਨ 25% ਤੇ ਹੋਰ ਸਾਧਨ ਤੋਂ ਹੀ 98 97% ਵਾਲਿਆਂ ਨੂੰ ਕਹੋ ਕੁਛ ਨਾ ਸਾਡਾ ਸਾਲ ਦਾ ਧੂਆਂ ਵੀ 8% ਹੁੰਦਾ ਵਾ ਇਹ ਪੱਕਾ ਸ਼ਾਇਦ ਦਿਖਾਇਆ ਨਾ ਜਾ ਸਕੇ ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਜੰਡੇ ਤੇ ਲਿਆਵਾਂਗੇ ਹੜ੍ਹਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ ਉਹਦਾ ਮਾਅਬਜ਼ਾ ਕਿਉਂ ਨਹੀਂ ਮਿਲਿਆ ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਮਰ ਭਾਈ ਦਾ ਸਵਾਲ ਆ ਜਿਵੇਂ ਝੋਨੇ ਤੇ ਕਟ ਲਾਉਣ ਦੀ ਤਿਆਰੀ ਆ ਬਾਸਮਤੀ ਮੱਝ ਚ ਰੁਲ ਗਈ ਹਰ ਕਪਾ ਜਿਹੜੀ ਆ ਉਹ ਮਾਲ ਵਿੱਚ ਰੋਲ ਦਿੱਤੀ ਉਹਨਾਂ ਦਾ ਰੇਟ ਨਹੀਂ ਦਿੱਤੇ ਗਏ ਉਹ ਵੀ ਏਜੰਡਾ ਹੋਊਗਾ ਬਿਜਲੀ ਬੋਰਡ ਦਾ ਨਿਰਜੀਕਰਨ ਜਿਵੇਂ ਛਪਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ ਤਾਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ ਸਰਕਾਰ ਨੂੰ ਚੇਤਾਵਨੀ ਆ ਪੀਟਰੋਂ ਤੇ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ ਭਗਵੰਤ ਮਾਨ ਜੀ ਮਾਫੀ ਮੰਗਣ ਵੀ ਮੈਂ ਕਿਸਾਨਾਂ ਮਜ਼ਦੂਰਾਂ ਦੀ ਰਾਖੀ ਕਰਨ ਤੇ ਨਾਕਾਮਜਾਬ ਹੋਇਆ ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਤਾ ਵਾਂ ਧੰਨਵਾਦ